ਸਤਿ ਸ਼੍ਰੀ ਅਕਾਲ ਜੀ, Punjab News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਤਰਨਤਾਰਨ ਦੌਰੇ ਤੇ ਆਏ ਸੀਐਮ ਭਗਵੰਤ ਮਾਨ, 19,000 ਕਿਲੋਮੀਟਰ ਲਿੰਕ ਸੜਕਾਂ ਦਾ ਰੱਖਿਆ ਨੀਂਹ ਪੱਥਰ, ਜਿਮਨੀ ਚੋਣ ਲਈ ਆਪ ਨੇ ਕੀਤਾ ਉਮੀਦਵਾਰ ਦਾ ਐਲਾਨ। ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਕਿਸਾਨ ਨੇਤਾ ਬਲਵੀਰ ਸਿੰਘ ਰਾਜੇਵਾਲ ਵਿਚਾਲੇ ਵੱਡੀ ਮੀਟਿੰਗ, ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਵੀ ਰਹੇ ਮੌਜੂਦ। ਬਿਸ਼ਨੋਈ ਗੈਂਗ ਮਾਮਲੇ ਵਿੱਚ ਭਾਰਤ ਨੇ ਦਿੱਤਾ ਵੱਡਾ ਬਿਆਨ, ਵਿਦੇਸ਼ ਮੰਤਰਾਲੇ ਦੇ ਅਧਿਕਾਰਿਤ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ, ਅੰਤਰਰਾਸ਼ਟਰੀ ਅਪਰਾਧ ਸਾਰੇ ਦੇਸ਼ਾਂ ਲਈ ਗੰਭੀਰ ਚਿੰਤਾ ਦਾ ਵਿਸ਼ਾ। ਰੋਹਤਕ ਪਹੁੰਚੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਸੂਬਾ ਵਾਸੀਆਂ ਨੂੰ ਦਿੱਤੀ ਵੱਡੀ ਸੌਗਾਤ, ਨਵੇਂ ਬਣੇ ਸਾਬਰ ਡੇਅਰੀ ਪਲਾਂਟ ਦਾ ਕੀਤਾ ਉਦਘਾਟਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਖਾਲੀ ਹੋਈ ਤਰਨਤਾਰਨ ਦੀ ਵਿਧਾਨ ਸਭਾ ਸੀਟ ਦੇ ਲਈ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਲਈ ਵੱਖ-ਵੱਖ ਸਿਆਸੀ ਪਾਰਟੀਆਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਆਪਣਾ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਹੈ। ਇਹ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਸੌਂਪੀ ਹੈ। ਪਿਛਲੇ ਦਿਨੀ ਹਰਮੀਤ ਸਿੰਘ ਸੰਧੂ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸਨ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਰਨਤਾਰਨ ਵਿਖੇ 19,000 ਕਿਲੋਮੀਟਰ ਤੋਂ ਵੱਧ ਲੰਬਾਈ ਦੀਆਂ ਪੇਂਡੂ ਲਿੰਕ ਸੜਕਾਂ ਦੇ ਰਿਪੇਅਰ ਅਪਗ੍ਰੇਡੇਸ਼ਨ ਕਰਨ ਦੇ ਕੰਮਾਂ ਦਾ ਨੀਂਹ ਪੱਥਰ ਰੱਖਣ ਪਹੁੰਚੇ। ਇਸ ਮੌਕੇ ਤੇ ਮੁੱਖ ਮੰਤਰੀ ਨੇ ਕਿਹਾ ਕਿ ਇਹ ਪੇਂਡੂ ਖੇਤਰਾਂ ਦੇ ਲਈ ਇਤਿਹਾਸਕ ਦਿਨ ਹੈ। ਉਹਨਾਂ ਦੱਸਿਆ ਹੈ ਕਿ ਸੜਕਾਂ ਦੀ ਰਿਪੇਅਰ ਦੀ ਜ਼ਿੰਮੇਵਾਰੀ 5 ਸਾਲ ਲਈ ਉਸ ਠੇਕੇਦਾਰ ਦੀ ਹੋਵੇਗੀ ਜਿਸ ਨੂੰ ਠੇਕਾ ਮਿਲੇਗਾ। ਸੜਕਾਂ ਵਧੀਆ ਤੇ ਚੌੜੀਆਂ ਬਣਾਈਆਂ ਜਾਣਗੀਆਂ। ਇਸ ਦੌਰਾਨ ਉਹਨਾਂ ਨੇ ਆਪਣੇ ਤਰਨਤਾਰਨ ਤੋਂ ਜ਼ਿਮਨੀ ਚੋਣ ਉਮੀਦਵਾਰ ਨੂੰ ਵੀ ਚੋਣ ਮੈਦਾਨ 'ਚ ਉਤਾਰਿਆ। ਹਰਮੀਤ ਸਿੰਘ ਸੰਧੂ ਚੋਣ ਮੈਦਾਨ ਦੇ ਵਿੱਚ ਉਤਰਨਗੇ।
ਅਨਾਉਂਸਮੈਂਟ ਤੇ ਬਹੁਤ ਵੱਡਾ ਇੱਕ ਤੋਹਫਾ ਤੁਹਾਨੂੰ ਅੱਜ ਦੇ ਕੇ ਜਾਣਾ ਤਰਨਤਾਰਨ ਹਲਕੇ ਵਾਲਿਆਂ ਨੂੰ। ਹਰਮੀਤ ਜੀ, ਇੱਕ ਮਿੰਟ ਆਇਓ। ਇਹਨਾਂ ਨੇ ਕਿਹਾ ਕਿ ਉਹ ਪਤਾ ਨਹੀਂ ਕਿੱਥੋਂ ਲਿਆ ਕੇ ਕੋਈ ਕੈਂਡੀਡੇਟ ਦੇਤਾ ਕਾਂਗਰਸ ਵਾਲਿਆਂ ਦਾ, ਹਜੇ ਪੱਕਾ ਨਹੀਂ ਪਤਾ ਕਦੋਂ ਕਰਨਗੇ, ਸ਼ੁਰੂ ਕਰਨਗੇ, ਪਰ ਸਾਡਾ ਤਾਂ ਸਿੱਧਾ ਜਿਹਾ ਕੰਮ ਹੈ। ਅਸੀਂ ਤਾਂ ਆਮ ਲੋਕਾਂ ਚੋਂ, ਆਮ ਬੰਦਿਆਂ ਚੋਂ ਹੀ, ਇਲਾਕੇ ਚੋਂ ਹੀ, ਜਿਹੜਾ ਤੁਸੀਂ ਕਹਿੰਦੇ ਹੋ, ਜੋ ਸਰਵੇ ਸੁਰਵੇ ਮੁਤਾਬਕ ਸਾਡੇ ਆਇਆ, ਉਹਦੇ 'ਚ ਇਹੀ ਗੱਲ ਆਈ ਹੈ ਕਿ ਭਾਈ ਜੇ ਸੇਵਾਦਾਰ ਇੱਥੋਂ ਦੇਣਾ ਤਾਂ ਫਿਰ ਆਹ ਨਾਮ ਜਿਹੜਾ ਸਭ ਤੋਂ ਵਧੀਆ ਹੈ। ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ ਬਾਈ ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ ਉਹ ਹਰਮੀਤ ਸੰਧੂ ਤੁਹਾਡਾ ਉਮੀਦਵਾਰ ਹੈ।
ਇਹ ਤੁਹਾਡੀ ਪਸੰਦ ਹੈ। ਆਮ ਤੌਰ ਤੇ ਪਾਰਟੀਆਂ ਆਪਦੀ ਪਸੰਦ ਕਰਦੀਆਂ ਨੇ, ਪਰ ਇਹ ਤੁਹਾਡੀ ਪਸੰਦ ਹੈ। ਸੋ ਦਿਨ ਰਾਤ ਇੱਕ ਕਰਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਬਾਕੀ ਕੋਈ ਕਮੀ ਨਹੀਂ। ਮੰਗ ਪੱਤਰ ਇਹਦਾ, ਸਾਈਨ ਮੇਰੇ, ਕੋਈ ਕਮੀ ਨਹੀਂ ਆਉਣ ਦੇਵਾਂਗੇ। ਸੋ ਹਰਮੀਤ ਜੀ, ਮਿਹਨਤ ਕਰੋ, ਲੋਕਾਂ ਕੋਲੇ ਘਰ ਘਰ ਜਾ ਕੇ ਪ੍ਰਚਾਰ ਕਰੋ, ਕਿਉਂਕਿ ਪਬਲਿਕ ਹੈ ਜੀ। ਦੇਖੋ, ਇੱਕ ਜੇ ਆਪਾਂ ਵਿਆਹ ਦਾ ਕਾਰਡ ਦੇ ਦਈਏ ਨਾ, ਵਿਆਹ ਦਾ ਕਾਰਡ ਦਿੱਤੇ ਤੇ ਲੋਕ ਆਉਂਦੇ ਨਹੀਂ, ਕਹਿੰਦੇ ਨਾਲ ਫੋਨ ਨਹੀਂ ਕੀਤਾ। ਕਾਰਡ ਤਾਂ ਦਿੱਤਾ ਪਰ ਨਾਲ ਫੋਨ ਨਹੀਂ ਕੀਤਾ। ਇਸ ਕਰਕੇ ਜਿੰਨੀ ਵਾਰ ਵੀ ਬੁਲਾਇਆ ਲੋਕਾਂ ਨੇ ਪਿੰਡਾਂ 'ਚ, ਉੱਥੇ ਜਾਓ, ਉਹਨਾਂ ਨੂੰ ਪਿਆਰ ਨਾਲ ਸੱਦਾ ਦਿਓ ਕਿ ਆਜੋ ਆਪਾਂ ਤਰਨਤਾਰਨ ਨੂੰ ਇੱਕ ਖੁਸ਼ਹਾਲ ਇਲਾਕਾ ਬਣਾਈਏ। ਬਾਰਡਰ ਦਾ ਏਰੀਆ ਪਹਿਲਾਂ ਹੀ ਬਹੁਤ ਮਾਰਾਂ ਝੱਲੀਆਂ ਹੋਈਆਂ ਨੇ। ਇੱਥੇ ਕੁੜੀਆਂ ਦੇ ਕਾਲਜ ਦੀ ਤੁਸੀਂ ਗੱਲ ਕੀਤੀ ਹੈ, ਬਣੂਗਾ। ਇੱਥੇ ਇੰਡਸਟਰੀ ਵੀ ਇੱਥੇ ਆਊਗੀ। ਤਾਰ ਦੇ ਪਰਲੇ ਪਾਸੇ ਜਿਹੜੇ ਪਿੰਡ ਨੇ, ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਤਾਰ ਅੱਗੇ ਲੈ ਜਾਓ ਜੀ, ਤਾਰ ਹੀ 3-3 ਕਿਲੋਮੀਟਰ ਇੱਧਰ ਹੈ। ਇੰਟਰਨੈਸ਼ਨਲ ਰੂਲ ਹੈ 150 ਮੀਟਰ ਦਾ, ਤੁਸੀਂ 200 ਮੀਟਰ ਤੇ ਲਾ ਲਓ, ਕਿੰਨੇ ਖੇਤ ਇੱਧਰਲੇ ਪਾਸੇ ਆ ਜਾਣਗੇ। ਨਹੀਂ ਤਾਂ ਕਾਰਡ ਦਿਖਾ ਕੇ ਜਾਣਾ ਪੈਂਦਾ, BSF ਨਾਲ ਜਾਂਦੀ ਹੈ, BSF ਦਾ ਟਾਈਮ ਬਚੂਗਾ। ਸੋ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਨੇ, ਮੇਰੇ ਉਂਗਲਾਂ ਤੇ ਗਿਣੀਆਂ ਪਈਆਂ ਨੇ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਕਿਸੇ ਸਮੇਂ ਅਕਾਲੀ ਦਲ ਦੇ ਵੱਡੇ ਲੀਡਰ ਸਨ। ਹਲਕੇ ਤੋਂ ਚੋਣ ਜਿੱਤ ਕੇ 3 ਵਾਰ ਵਿਧਾਨ ਸਭਾ ਦੇ ਵਿੱਚ ਪਹੁੰਚੇ, ਪਰ ਨਵੰਬਰ 2024 ਦੇ ਵਿੱਚ ਉਹਨਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੰਦਿਆਂ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਸੰਧੂ ਨੇ ਆਪਣਾ ਅਸਤੀਫਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪਿਆ ਸੀ ਤੇ ਉਸ ਤੋਂ ਕੁਝ ਹੀ ਦਿਨ ਬਾਅਦ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ। ਜੁਲਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਤੋਂ ਬਾਅਦ ਉਹਨਾਂ ਨੂੰ ਹਲਕਾ ਇੰਚਾਰਜ ਨਿਯੁਕਤ ਕਰ ਦਿੱਤਾ ਗਿਆ। ਹਰਮੀਤ ਸਿੰਘ ਸੰਧੂ ਵੱਲੋਂ ਪਾਰਟੀ ਛੱਡਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਉਮੀਦਵਾਰ ਦਾ ਨਾਮ ਐਲਾਨ ਦਿੱਤਾ ਸੀ। ਸੁਖਬੀਰ ਸਿੰਘ ਬਾਦਲ ਨੇ ਇੱਕ ਰੈਲੀ 'ਚ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਹਲਕੇ ਦੀ ਜ਼ਿੰਮੇਵਾਰੀ ਸੌਂਪੀ। ਇਸ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਵੀ ਹਰਜੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਚੁੱਕੀ ਹੈ ਤੇ ਹੁਣ ਕਾਂਗਰਸ ਨੇ ਆਪਣਾ ਉਮੀਦਵਾਰ ਐਲਾਨਣਾ ਹੈ। ਵੇਖਣਾ ਹੋਵੇਗਾ ਕਿ ਇਸ ਵਾਰ ਦੀਆਂ ਜ਼ਿਮਨੀ ਚੋਣਾਂ 'ਚ ਬਾਜ਼ੀ ਕੌਣ ਮਾਰਦਾ ਹੈ, ਕਿਉਂਕਿ ਮੁਕਾਬਲਾ ਬੜਾ ਦਿਲਚਸਪ ਹੋਣ ਜਾ ਰਿਹਾ ਹੈ। ਕਿਉਂਕਿ ਤਰਨਤਾਰਨ ਜਿਹੜੇ ਲੋਕ ਸਭਾ ਹਲਕੇ 'ਚ ਪੈਂਦਾ ਹੈ, ਉਸ ਲੋਕ ਸਭਾ ਹਲਕੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਨੇ ਬਾਜ਼ੀ ਮਾਰੀ ਸੀ।
ਉਧਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਸਾਨ ਨੇਤਾ ਬਲਵੀਰ ਸਿੰਘ ਰਾਜੇਵਾਲ ਦੀ ਰਿਹਾਇਸ਼ ਤੇ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਸੋ ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਵੀ ਮੌਜੂਦ ਸਨ। ਦੋਹਾਂ ਆਗੂਆਂ ਵਿਚਾਲੇ ਲੰਮੇ ਸਮੇਂ ਤੱਕ ਗੱਲਬਾਤ ਹੋਈ ਹੈ। ਸਮਰਾਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਵਿਚਾਲੇ ਬੰਦ ਕਮਰਾ ਮੀਟਿੰਗ ਹੋਈ ਹੈ, ਜਿਸ ਨਾਲ ਸਿਆਸਤ ਵਿੱਚ ਇੱਕ ਨਵੀਂ ਹਲਚਲ ਸ਼ੁਰੂ ਹੋ ਗਈ ਹੈ।
ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਬੀਰ ਬਾਦਲ ਨੇ ਦਾਅਵਾ ਕੀਤਾ ਹੈ ਕਿ ਇਹ ਕੋਈ ਸਿਆਸੀ ਮੀਟਿੰਗ ਨਹੀਂ ਸੀ। ਉਹਨਾਂ ਕਿਹਾ ਉਹ ਸਿਰਫ ਰਾਜੇਵਾਲ ਸਾਹਿਬ ਦਾ ਹਾਲਚਾਲ ਪੁੱਛਣ ਆਏ ਸਨ। ਸੁਖਬੀਰ ਬਾਦਲ ਨੇ ਇਸ ਦੌਰਾਨ ਆਪਣੇ ਪਿਤਾ ਸਵਰਗੀ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਦਿਆਂ ਕਿਹਾ ਕਿ ਰਾਜੇਵਾਲ ਸਾਹਿਬ ਨਾਲ ਉਹਨਾਂ ਦੇ ਭਰਾਵਾਂ ਵਰਗੇ ਰਿਸ਼ਤੇ ਸਨ।
ਦੇਖੋ, ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨ ਆਇਆ ਤੇ ਨਾਲੇ ਦੇਖੋ, ਐਗਰੀਕਲਚਰ ਵਿੱਚ ਦੀ ਮੈਂ ਕਹਿੰਦਾ ਕਿ ਅਥਾਰਟੀ ਹੈ। ਸੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ, ਕੀ ਐਡਵਾਈਸ, ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਐਡਵਾਈਸ ਲੈਂਦੇ ਰਹੇ ਸੀ। ਸੋ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਵੀ ਐਡਵਾਈਸ ਦਿਆ ਕਰੋ, ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲਿਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਆਪਾਂ ਮੁਨਾਫੇ ਬਖਸ਼ ਧੰਦਾ ਬਣਾਉਣਾ ਹੈ। ਐਂਡ ਆਹ ਇੱਕ ਇਹਨਾਂ ਕੋਲੇ ਤਾਂ ਨੌਲੇਜ ਦਾ ਮੈਨੂੰ ਲੱਗਦਾ ਖਜ਼ਾਨਾ ਹੈ। ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਵਾਂਗੇ।
ਸਰ, ਚਰਚਾਵਾਂ ਸਿਆਸੀ ਛਿੜੀਆਂ ਨੇ, ਕਹਿੰਦੇ ਸਿਆਸਤ ਦੇ ਤੌਰ ਤੇ ਮੁਲਾਕਾਤ, ਕੋਈ ਇਦਾਂ ਦੀ ਗੱਲਬਾਤ ਤਾਂ ਨਹੀਂ?
ਨਹੀਂ ਨਹੀਂ, ਕੋਈ ਸਿਆਸਤ ਨਹੀਂ। ਸਾਡੇ ਤਾਂ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ। ਸੋ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ। ਸੋ it's ਕੋਈ ਸਿਆਸਤ ਨਹੀਂ, ਅਸੀਂ ਜਿਵੇਂ ਫੈਮਿਲੀ ਚ ਆਏ ਉਵੇਂ ਹਾਂ।
ਭਾਵੇਂ ਸੁਖਬੀਰ ਬਾਦਲ ਨੇ ਇਸ ਨੂੰ ਗੈਰ ਸਿਆਸੀ ਮੁਲਾਕਾਤ ਦੱਸਿਆ ਹੈ, ਪਰ ਸੂਬੇ ਦੇ ਮੌਜੂਦਾ ਸਿਆਸੀ ਮਾਹੌਲ 'ਚ ਦੋ ਵੱਡੇ ਆਗੂਆਂ ਦੀ ਇਸ ਮੁਲਾਕਾਤ ਨੇ ਕਈ ਸਿਆਸੀ ਚਰਚਾਵਾਂ ਨੂੰ ਜ਼ਰੂਰ ਛੇੜ ਦਿੱਤਾ ਹੈ। ਰਾਜਨੀਤਿਕ ਹਲਕਿਆਂ 'ਚ ਇਸ ਮੁਲਾਕਾਤ ਨੂੰ ਕਈ ਪਹਿਲੂਆਂ ਤੋਂ ਵੇਖਿਆ ਜਾ ਰਿਹਾ ਹੈ।
ਅੰਤਰਰਾਸ਼ਟਰੀ ਅਪਰਾਧਿਕ ਗਤੀਵਿਧੀਆਂ ਨੂੰ ਲੈ ਕੇ ਚਿੰਤਾ ਜ਼ਾਹਿਰ ਕਰਦਿਆਂ ਵਿਦੇਸ਼ ਮੰਤਰਾਲੇ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਵਿਦੇਸ਼ ਮੰਤਰਾਲੇ ਦੇ ਅਧਿਕਾਰਿਤ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ ਕਿ ਦੁਨੀਆ ਦੇ ਸਾਰੇ ਦੇਸ਼ਾਂ ਨੂੰ ਇਕੱਠੇ ਹੋ ਕੇ ਅਜਿਹੇ ਅਪਰਾਧਿਕ ਜਾਲਾਂ ਦੇ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ।
ਬਿਸ਼ਨੋਈ ਗੈਂਗ ਬਾਰੇ ਵਿਦੇਸ਼ ਮੰਤਰਾਲੇ ਦੇ ਅਧਿਕਾਰਿਤ ਬੁਲਾਰੇ ਰਣਧੀਰ ਜੈਸਵਾਲ ਦਾ ਕਹਿਣਾ ਸੀ ਕਿ ਭਾਰਤ ਤੇ ਕੈਨੇਡਾ ਕੋਲ ਦੁਵੱਲੇ ਸਹਿਯੋਗ ਦੀ ਗੱਲ ਕਰਨ ਤੇ ਚਰਚਾ ਕਰਨ ਲਈ ਬਹੁਤ ਸਾਰੇ ਮੁੱਦੇ ਨੇ ਤੇ ਇਸ ਦੇ ਅੰਦਰ ਸੁਰੱਖਿਆ ਸਹਿਯੋਗ ਵੀ ਨਿਰੰਤਰ ਦੁਵੱਲੇ ਸਹਿਯੋਗ ਦਾ ਇੱਕ ਮਹੱਤਵਪੂਰਨ ਏਜੰਡਾ ਹੈ। ਉਹਨਾਂ ਆਖਿਆ ਹੈ ਕਿ ਸਾਰੇ ਦੇਸ਼ਾਂ ਨੂੰ ਅੱਤਵਾਦ ਦੇ ਖਤਰੇ ਨਾਲ ਲੜਨ ਲਈ ਇਕੱਠੇ ਹੋਣਾ ਚਾਹੀਦਾ ਹੈ।
On Bishnoi gang, I told you that India, Canada has lot of issues to discuss when it comes to bilateral cooperation, and within that, I mean, within that, security cooperation is also an important item and agenda of continuous bilateral collaboration. As I said that, transnational organized crime is a particular concern to both countries, and both countries and all countries in fact in the world must come together to fight this menace.
Canadian ਸਰਕਾਰ ਨੇ ਬਿਸ਼ਨੋਈ ਗੈਂਗ ਨੂੰ ਹਿੰਸਾ ਤੇ ਦਹਿਸ਼ਤਗਰਦੀ ਦੇ ਕੰਮਾਂ ਲਈ ਕ੍ਰਿਮੀਨਲ ਕੋਡ ਦੇ ਤਹਿਤ ਇੱਕ ਅੱਤਵਾਦੀ ਸੰਗਠਨ ਵਜੋਂ ਲਿਸਟਡ ਕੀਤਾ ਹੈ। ਜਨਤਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਇਹ ਐਲਾਨ ਕੀਤਾ ਹੈ। ਉਹਨਾਂ ਆਖਿਆ ਹੈ ਕਿ ਕੈਨੇਡਾ 'ਚ ਹਿੰਸਾ ਲਈ ਕੋਈ ਥਾਂ ਨਹੀਂ, ਖਾਸ ਕਰਕੇ ਉਹਨਾਂ ਲਈ ਜੋ ਡਰ ਤੇ ਖੌਫ ਦਾ ਮਾਹੌਲ ਬਣਾਉਣ ਵਾਸਤੇ ਖਾਸ ਭਾਈਚਾਰਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ।
ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹਰਿਆਣਾ ਦੇ ਦੌਰੇ ਤੇ ਨੇ। ਉਹ ਰੋਹਤਕ ਵਿੱਚ ਮਹਾਰਿਸ਼ੀ ਦਇਆਨੰਦ ਯੂਨੀਵਰਸਿਟੀ ਦੇ ਖੇਡ ਮੈਦਾਨ ਪਹੁੰਚੇ ਅਤੇ ਇੱਕ ਡੈਰੀ ਪਲਾਂਟ ਦਾ ਉਦਘਾਟਨ ਕੀਤਾ। ਇਸ ਮੌਕੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੀ ਉਹਨਾਂ ਨਾਲ ਮੌਜੂਦ ਰਹੇ।
ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਆਖਿਆ ਹੈ ਕਿ ਭਾਰਤ ਦੇ ਡੇਅਰੀ ਸੈਕਟਰ 'ਚ ਪਿਛਲੇ 11 ਸਾਲਾਂ 'ਚ 70% ਦਾ ਵਾਧਾ ਹੋਇਆ ਹੈ। ਇਹ ਦੁਨੀਆ ਦਾ ਸਭ ਤੋਂ ਤੇਜ਼ੀ ਨਾਲ ਵਧ ਰਿਹਾ ਖੇਤਰ ਹੈ। ਉਹਨਾਂ ਮੁਤਾਬਿਕ ਪਿਛਲੇ 11 ਸਾਲਾਂ 'ਚ ਡੇਅਰੀ ਸੈਕਟਰ 'ਚ ਬਹੁਤ ਸਾਰੇ ਬਦਲਾਅ ਆਏ ਨੇ, ਜਿਸ ਨਾਲ ਦੇਸ਼ ਦੇ ਕਿਸਾਨਾਂ ਨੂੰ ਸਸ਼ਕਤ ਬਣਾਇਆ ਗਿਆ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਮੁਤਾਬਿਕ ਵਾਈਟ ਰੈਵੋਲਿਊਸ਼ਨ 2 ਦੇ ਤਹਿਤ 75,000 ਤੋਂ ਵੱਧ ਡੇਅਰੀ ਸਹਿਕਾਰੀ ਸਥਾਪਿਤ ਕੀਤੇ ਜਾਣਗੇ।
दूध का उत्पादन करने वाले किसानों के कल्याण के लिए लगभग लगभग 350 करोड़ से पूरे देश का सबसे बड़ा दही, छाछ और योगर्ट बनाने का काम और मिठाई का प्लांट बनाने का काम आज पूरा किया है। अब मालूम नहीं है साबर डेयरी वालों ने प्लांट यहां क्यों डाला। मैं आज चेयरमैन साहब को बताना चाहता हूं, दूध और छाछ अगर दही सबसे ज्यादा खाया जाता है तो हमारे हरियाणा में खाया जाता है। यहीं से पूरे एनसीआर की जरूरतें पूरी होगी। मित्रों, साबर डेयरी इसने साबरकांठा जिले से शुरुआत कर कर 9 प्रदेशों के किसानों के लिए, दूध उत्पादकों के लिए एक बहुत बड़े मौके का सृजन किया है। गुजरात में त्रिभुवन भाई, भूरा भाई और गलबा भाई, ये तीनों नेताओं ने डेयरियों की नींव रखी और आज कोऑपरेटिव डेयरी के माध्यम से हमारी गुजरात की 35 लाख बहनें 85,000 करोड़ का व्यापार करती है, 85,000 करोड़। अब हरियाणा में भी ये बात आगे बढ़ेगी। अभी अभी चेयरमैन साहब बता रहे थे कि यहां जो प्लांट की आज की कैपेसिटी है, उतनी ही कैपेसिटी का एक्सपांशन अगले एक साल में हरियाणा में साबर डेयरी करने जा रही है।
ਜ਼ਿਕਰਯੋਗ ਹੈ ਕਿ 350 ਕਰੋੜ ਦੀ ਲਾਗਤ ਨਾਲ ਬਣਿਆ ਇਹ ਪਲਾਂਟ ਅਤੀ ਆਧੁਨਿਕ ਮਸ਼ੀਨਰੀ ਦੇ ਨਾਲ ਲੈਸ ਹੋਵੇਗਾ। ਇਸ ਨਾਲ ਲਗਭਗ 1000 ਲੋਕਾਂ ਲਈ ਸਿੱਧੇ ਤੇ ਅਸਿੱਧੇ ਤੌਰ ਤੇ ਰੁਜ਼ਗਾਰ ਪੈਦਾ ਹੋਣ ਦੀ ਉਮੀਦ ਹੈ। ਸ਼ਾਹ ਨੇ ਰੋਹਤਕ ਦੇ ਇੰਡਸਟਰੀਅਲ ਮਾਡਲ ਟਾਊਨਸ਼ਿਪ ਦੇ ਵਿੱਚ ਨਵੇਂ ਬਣੇ ਪਲਾਂਟ ਦਾ ਉਦਘਾਟਨ ਕੀਤਾ। ਸਾਬਰ ਡੇਅਰੀ ਪਲਾਂਟ ਦੁੱਧ ਨਾਲ ਬਣੇ ਪ੍ਰੋਡਕਟਾਂ ਲਈ ਦੇਸ਼ ਦਾ ਸਭ ਤੋਂ ਵੱਡਾ ਉਤਪਾਦਨ ਪਲਾਂਟ ਹੈ, ਜਿਸ ਦੀ ਰੋਜ਼ਾਨਾ ਸਮਰੱਥਾ 150 ਮੀਟ੍ਰਿਕ ਟਨ ਦਹੀਂ, 3 ਲੱਖ ਮੀਟ੍ਰਿਕ ਟਨ ਲੱਸੀ ਅਤੇ 10 ਮੀਟ੍ਰਿਕ ਟਨ ਮਠਿਆਈਆਂ ਬਣਾਉਂਦੀ ਹੈ। ਗੁਜਰਾਤ 'ਚ ਸਾਬਰਕਾਂਠਾ ਜ਼ਿਲ੍ਹਾ ਸਹਿਕਾਰੀ ਦੁੱਧ ਉਤਪਾਦਨ ਯੂਨੀਅਨ ਨੂੰ ਸਾਬਰ ਡੇਅਰੀ ਵਜੋਂ ਜਾਣਿਆ ਜਾਂਦਾ ਹੈ।
ਆਪਰੇਸ਼ਨ ਸਿੰਦੂਰ ਦੇ ਸਬੰਧ ਵਿੱਚ ਭਾਰਤੀ ਹਵਾਈ ਸੈਨਾ ਮੁਖੀ ਏਅਰ ਚੀਫ ਮਾਰਸ਼ਲ ਅਮਰਪ੍ਰੀਤ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਇਸ ਆਪਰੇਸ਼ਨ ਦੌਰਾਨ ਭਾਰਤ ਨੇ ਇੱਕ ਪਾਕਿਸਤਾਨੀ ਏਅਰ ਬੇਸ ਤੇ 3 ਹੈਂਗਰਾਂ ਤੇ ਵੀ ਹਮਲਾ ਕੀਤਾ ਸੀ, ਜਿਸ ਵਿੱਚ ਲਗਭਗ 4-5 ਏਅਰਕ੍ਰਾਫਟ ਹਿੱਟ ਹੋਏ ਸਨ। ਇਸ ਵਿੱਚ ਇੱਕ F-16 ਵੀ ਸ਼ਾਮਲ ਸੀ, ਕਿਉਂਕਿ ਉਹ ਹੈਂਗਰ F-16 ਦਾ ਹੀ ਸੀ ਅਤੇ ਨਾਲ ਹੀ ਕੁਝ ਸਰਵਿਲਾਂਸ ਜਹਾਜ਼ ਵੀ ਸ਼ਾਮਲ ਸਨ।
ਆਪਰੇਸ਼ਨ ਸਿੰਦੂਰ ਦੇ ਸੰਦਰਭ 'ਚ ਹਵਾਈ ਸੈਨਾ ਮੁਖੀ ਦਾ ਕਹਿਣਾ ਹੈ ਕਿ ਪਾਕਿਸਤਾਨ ਆਪਣੇ ਲੋਕਾਂ ਨੂੰ ਮਨੋਹਰ ਕਹਾਣੀਆਂ ਸੁਣਾ ਰਿਹਾ ਹੈ ਤਾਂ ਫਿਰ ਸੁਣਾਉਣ ਦਿਓ। 3-4 ਦਿਨ ਚੱਲੇ ਇਸ ਆਪਰੇਸ਼ਨ 'ਚ ਅਸੀਂ ਟਾਰਗੇਟ ਤੇ ਬਿਲਕੁਲ ਸਟੀਕ ਨਿਸ਼ਾਨਾ ਲਗਾਇਆ ਹੈ। ਸਾਡੇ ਜਹਾਜ਼ ਪਾਕਿਸਤਾਨ 'ਚ 300 ਕਿਲੋਮੀਟਰ ਤੱਕ ਅੰਦਰ ਗਏ ਤੇ ਆਪਰੇਸ਼ਨ ਕੀਤੇ। ਤਿੰਨਾਂ ਫੌਜਾਂ ਨੇ ਮਿਲ ਕੇ ਸ਼ਾਨਦਾਰ ਤਾਲਮੇਲ ਨਾਲ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਹੈ।
The last one year, if I can start, I think the first thing that I must start with is Op Sindoor, because that was the highlight of this year gone by. In the aftermath of what happened in Pahalgam, we all know that we took a decision that we have to make them pay a price for whatever they have been doing and to avenge that, killings of the innocents. And a clear directive, clear mandate was given to the Indian Armed Forces, and Indian Air Force was the prime stakeholder in that, in terms of two major targets out of the 9 that were chosen towards terrorist camps were given to Indian Air Force to address. And I think the way that whole even went by, the way in the aftermath, that 3 or 4 days of conflict that we had with our Western neighbor, it stands as a lesson which will go down in history that this is one war that was started with a very clear objective, and it was terminated in a quick time without just prolonging it. We are seeing what is happening in the world. The two wars that are going on, there's no talk about termination, but we could make them reach a stage where they asked for a ceasefire, asked for termination of hostilities, and also we took a call as a nation to terminate those hostilities because our own objectives were met. I think this is something that the world needs to learn from us, and I have said this earlier also.
ਹਵਾਈ ਸੈਨਾ ਮੁਖੀ ਨੇ ਜ਼ੋਰ ਦੇ ਕੇ ਆਖਿਆ ਹੈ ਕਿ ਸਾਨੂੰ ਭਵਿੱਖ ਲਈ ਤਿਆਰ ਹੋਣ ਲਈ ਬਹੁਤ ਕੰਮ ਕਰਨਾ ਪਵੇਗਾ। ਅਸੀਂ ਵਿਜ਼ਨ 2047 ਤੇ ਕੰਮ ਕਰ ਰਹੇ ਹਾਂ। ਅਸੀਂ ਸਵੈ ਨਿਰਭਰਤਾ ਵੱਲ ਵਧ ਰਹੇ ਹਾਂ। ਜੇਕਰ ਅਸੀਂ ਕਿਸੇ ਤੇ ਨਿਰਭਰ ਰਹਾਂਗੇ ਤਾਂ ਜੋ ਚਾਹੀਦਾ ਹੈ ਉਹ ਸਾਨੂੰ ਸਮੇਂ ਸਿਰ ਨਹੀਂ ਮਿਲ ਸਕੇਗਾ।
ਜਿੱਥੇ ਕਿ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਪਿੰਡ ਭਲੜੀ ਵਿਖੇ 35 ਕਰੋੜ 47 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਇੱਕ ਪੁਲ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਲੇਕਿਨ ਦੇਰ ਰਾਤ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਇਸ ਨੀਂਹ ਪੱਥਰ ਨੂੰ ਤੋੜ ਕੇ ਰੱਖ ਦਿੱਤਾ ਗਿਆ, ਜਿਸ ਦੀ ਪਿੰਡ ਵਾਸੀਆਂ ਨੇ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ।
ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਿਸੇ ਸ਼ਰਾਰਤੀ ਅਨਸਰ ਨੇ ਬੀਤੀ ਰਾਤ ਨੀਂਹ ਪੱਥਰ ਤੋੜ ਦਿੱਤਾ, ਜਿਸ ਕਰਕੇ ਸਮੁੱਚੇ ਇਲਾਕਾ ਵਾਸੀਆਂ ਦੇ ਮਨਾਂ 'ਚ ਭਾਰੀ ਰੋਸ ਹੈ। ਉੱਥੇ ਹੀ ਸਥਾਨਕ ਕਾਂਗਰਸੀ ਨੇਤਾ ਪਰਮਜੀਤ ਸਿੰਘ ਪੰਮਾ ਨੇ ਵੀ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ। ਉਧਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਛੇਤੀ ਹੀ ਸ਼ਰਾਰਤੀ ਅਨਸਰਾਂ ਦਾ ਪਤਾ ਲਗਾਉਣ ਦੀ ਗੱਲ ਆਖੀ ਗਈ ਹੈ।
ਇਸ ਨੂੰ ਕੋਈ ਰਾਤ ਕਿਸੇ ਇਹ ਜਿਹੜੇ ਵਿਰੋਧੀ ਪਾਰਟੀਆਂ ਦੇ ਬੰਦੇ ਨੇ, ਪਤਾ ਨਹੀਂ ਕੌਣ ਸੀ, ਅਕਾਲੀ ਸੀ ਜਾਂ ਕਾਂਗਰਸੀ ਸੀ, ਆ ਕੇ ਦੇਖੋ ਰਾਤ ਪੱਥਰ ਤੋੜ ਕੇ ਇੱਥੇ ਸੁੱਟ ਕੇ ਚਲੇ ਗਏ ਜੀ। ਉਹਨਾਂ ਦੀ ਗੁੰਡਾਗਰਦੀ ਦੇਖੋ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਇਸ ਇਲਾਕੇ ਦੇ ਵਿੱਚ। ਇਹ ਕਹਿੰਦੇ ਆ ਵੀ ਜੋ ਕੰਮ ਅਸੀਂ ਕਰਤੇ ਉਹ ਕੋਈ ਕਰ ਨਹੀਂ ਸਕਦਾ। ਮੰਤਰੀ ਸਾਹਿਬ ਨੇ ਇਸ ਇਲਾਕੇ ਲਈ ਬਹੁਤ ਹੀ ਵਧੀਆ ਇੱਕ ਕੰਮ ਕੀਤਾ ਸੀ ਪੁਲ ਦਾ, ਤੇ ਉਹਨਾਂ ਤੋਂ ਜਰ ਨਹੀਂ ਹੋ ਰਿਹਾ ਇਹ ਪੁਲ ਜਿਹੜਾ ਬਣ ਰਿਹਾ, ਲੋਕਾਂ ਕੋਲੋਂ ਜਰ ਨਹੀਂ ਹੋ ਰਿਹਾ ਇਹਨਾਂ ਕੋਲੋਂ। ਜੇ ਤੁਹਾਡੇ 'ਚ ਇੰਨੀ ਹਿੰਮਤ ਹੈ ਤਾਂ ਤੁਸੀਂ ਕਿਉਂ ਨਹੀਂ ਬਣਾਏ ਪਹਿਲਾਂ ਪੁਲ ਇਹ? ਜਾਂ ਹੁਣ ਬਣਨ ਲੱਗਾ ਤਾਂ ਤੁਸੀਂ ਆ ਕੇ ਇਸ ਦਾ ਵਿਰੋਧ ਕਰਨ ਲੱਗ ਪਏ ਤੇ ਤੁਸੀਂ ਆ ਕੇ ਇੱਥੇ ਪੱਥਰ ਤੋੜਨ ਲੱਗ ਪਏ। ਜੇ ਤੁਹਾਡੇ 'ਚ ਇੰਨੀ ਹੀ ਹਿੰਮਤ ਹੈ ਤਾਂ ਸਿੱਧੇ ਆ ਕੇ ਟੱਕਰੋ, ਜੇ ਕਿਸੇ ਨੇ ਟੱਕਰਨਾ ਆ ਕੇ। ਆਹ ਮਾੜੀਆਂ ਕਰਤੂਤਾਂ ਨਾ ਕਰੋ, ਮਾੜੇ ਕੰਮ ਨਾ ਕਰੋ ਇਲਾਕੇ ਵਿੱਚ ਇਦਾਂ ਦੇ।
ਜ਼ਿਕਰਯੋਗ ਹੈ ਕਿ ਸਵਾਨ ਨਦੀ ਤੇ ਬਣਨ ਵਾਲਾ ਇਹ ਪੁਲ ਇਲਾਕੇ ਦੇ 30 ਤੋਂ 40 ਪਿੰਡਾਂ ਲਈ ਵਰਦਾਨ ਸਾਬਤ ਹੋਣ ਵਾਲਾ ਹੈ। ਇੱਥੋਂ ਤੱਕ ਕਿ ਇਹ ਪੁਲ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਨੰਗਲ ਦੇ ਨਾਲ ਜੋੜੇਗਾ ਤੇ ਨਾਲ ਹੀ ਹਿਮਾਚਲ ਨੂੰ ਵੀ ਪੰਜਾਬ ਦੇ ਨਾਲ ਜੋੜੇਗਾ। ਪਹਿਲਾਂ ਇੱਥੇ ਅਸਥਾਈ ਤੌਰ ਤੇ ਪਿੰਡ ਵਾਸੀਆਂ ਵੱਲੋਂ ਇੱਕ ਲੋਹੇ ਦਾ ਪੁਲ ਰੱਖਿਆ ਗਿਆ ਸੀ, ਜਿਸ ਨੂੰ ਬਰਸਾਤਾਂ ਦੇ ਦਿਨਾਂ 'ਚ ਇੱਥੋਂ ਚੁੱਕ ਲਿਆ ਜਾਂਦਾ ਸੀ ਤੇ ਇਹਨਾਂ ਪਿੰਡਾਂ ਦਾ ਆਪਸ ਦੇ ਵਿੱਚ ਸੰਪਰਕ ਵੀ ਟੁੱਟ ਜਾਂਦਾ ਸੀ। ਪਰ ਹੁਣ ਇਹ ਪੁਲ ਪੱਕੇ ਤੌਰ ਤੇ ਬਣਨ ਜਾ ਰਿਹਾ ਹੈ, ਜਿਸ ਦਾ ਨੀਂਹ ਪੱਥਰ ਮੰਤਰੀ ਹਰਜੋਤ ਬੈਂਸ ਵੱਲੋਂ ਰੱਖਿਆ ਗਿਆ ਸੀ।
ਭਾਰਤੀ ਕ੍ਰਿਕਟ ਟੀਮ ਦੇ ਉੱਭਰਦੇ ਸਿਤਾਰੇ ਅਭਿਸ਼ੇਕ ਸ਼ਰਮਾ ਦੇ ਘਰ ਖੁਸ਼ੀ ਦਾ ਮਾਹੌਲ ਹੈ। ਉਹਨਾਂ ਦੀ ਭੈਣ ਕੋਮਲ ਸ਼ਰਮਾ ਲੁਧਿਆਣਾ ਦੇ ਕਾਰੋਬਾਰੀ ਲਵਿਸ਼ ਓਬਰਾਏ ਨਾਲ ਵਿਆਹ ਦੇ ਬੰਧਨ ਵਿੱਚ ਬੱਝ ਗਈ ਹੈ। ਉਹਨਾਂ ਨੇ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਤੇ ਸਥਿਤ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਟਾਹਲੀ ਸਾਹਿਬ ਲਾਵਾਂ ਫੇਰੇ ਲਏ। ਉਹਨਾਂ ਦਾ ਵਿਆਹ ਅੰਮ੍ਰਿਤਸਰ ਵਿੱਚ ਧੂਮ-ਧਾਮ ਨਾਲ ਹੋ ਰਿਹਾ ਹੈ। ਸੋ ਵਿਆਹ ਨੂੰ ਲੈ ਕੇ ਪੂਰੇ ਪਰਿਵਾਰ ਤੇ ਰਿਸ਼ਤੇਦਾਰਾਂ ਵਿੱਚ ਉਤਸ਼ਾਹ ਤੇ ਰੌਣਕ ਦਾ ਮਾਹੌਲ ਹੈ।
ਲੁਧਿਆਣਾ ਤੋਂ ਲਾੜਾ ਲਵਿਸ਼ ਓਬਰਾਏ ਬਰਾਤ ਲੈ ਕੇ ਅੰਮ੍ਰਿਤਸਰ ਪਹੁੰਚਿਆ ਤਾਂ ਪੂਰੇ ਰਸਮੋ ਰਿਵਾਜ਼ਾਂ ਤੇ ਢੋਲ ਨਗਾੜਿਆਂ ਦੇ ਨਾਲ ਬਰਾਤ ਦਾ ਸਵਾਗਤ ਕੀਤਾ ਗਿਆ। ਇਸ ਵਿਆਹ ਸਮਾਰੋਹ 'ਚ ਪਰਿਵਾਰ, ਰਿਸ਼ਤੇਦਾਰ ਤੇ ਨੇੜਲੇ ਮਿੱਤਰ ਵੱਡੀ ਗਿਣਤੀ 'ਚ ਸ਼ਾਮਿਲ ਹੋਏ। ਇਸ ਦੌਰਾਨ ਕੋਮਲ ਨੇ ਆਪਣੇ ਭਰਾ ਦੇ ਵਿਆਹ 'ਚ ਸ਼ਾਮਲ ਨਾ ਹੋਣ ਉੱਤੇ ਨਿਰਾਸ਼ਾ ਵੀ ਜ਼ਾਹਰ ਕੀਤੀ।
देखिए, आज मेरे लिए बहुत ही अच्छा
ਮਾਈਕ ਥੱਲੇ ਕਰ ਲੋ ਯਾਰ ਥੋੜੇ।
डेट है और मैं आज शादी करने जा रही हूँ। I am very happy and very excited also और मिस कर रही हूँ अपने भाई को। That's all.
ਦੱਸ ਦਈਏ, ਅਭਿਸ਼ੇਕ ਸ਼ਰਮਾ ਆਪਣੀ ਭੈਣ ਦੇ ਵਿਆਹ 'ਚ ਸ਼ਾਮਿਲ ਨਹੀਂ ਹੋ ਸਕੇ। ਉਹ 1 ਅਕਤੂਬਰ ਨੂੰ ਅਭਿਆਸ ਦੇ ਲਈ ਕਾਨਪੁਰ ਲਈ ਰਵਾਨਾ ਹੋ ਗਏ ਸਨ। ਭਾਰਤੀ ਟੀਮ ਆਸਟ੍ਰੇਲੀਆ ਦੇ ਦੌਰੇ ਤੇ ਹੈ। ਇਸ ਸਮੇਂ ਦੌਰਾਨ ਭਾਰਤ ਮੇਜ਼ਬਾਨ ਟੀਮ ਵਿਰੁੱਧ 3 ਮੈਚਾਂ ਦੀ ਇੱਕ ਰੋਜ਼ਾ ਸੀਰੀਜ਼ ਅਤੇ 5 ਮੈਚਾਂ ਦੀ T20 series ਖੇਡੇਗਾ। ਪਹਿਲਾ T20 match 29 October ਨੂੰ ਖੇਡਿਆ ਜਾਵੇਗਾ।
ਪੰਜਾਬ ਦੇ ਮਸ਼ਹੂਰ ਕਾਮੇਡੀਅਨ ਬੀਨੂ ਢਿੱਲੋਂ ਨੇ ਜਲੰਧਰ ਦੇ ਵਿੱਚ ਆਪਣਾ ਜੁਐਲਰੀ ਬ੍ਰਾਂਡ ਲਾਂਚ ਕੀਤਾ ਹੈ। ਤਵਿਸਵਾ ਨਾਮਕ ਬ੍ਰਾਂਡ ਲਾਂਚਿੰਗ ਦੇ ਸਮੇਂ ਬੀਨੂ ਢਿੱਲੋਂ ਦੇ ਨਾਲ ਬ੍ਰਾਂਡ ਐਂਬੈਸਡਰ ਜੈਸਮੀਨ ਬਾਜਵਾ ਅਤੇ ਪੰਜਾਬੀ ਕਲਾਕਾਰ ਦੇਵ ਖਰੋੜ ਵੀ ਮੌਜੂਦ ਰਹੇ।
ਇਸ ਮੌਕੇ ਬਿਨੂ ਢਿੱਲੋਂ ਨੇ ਦੱਸਿਆ ਹੈ ਕਿ ਉਹਨਾਂ ਨੇ ਇੱਕ ਜੁਐਲਰੀ ਦਾ ਅਜਿਹਾ ਬ੍ਰਾਂਡ ਲਾਂਚ ਕੀਤਾ ਹੈ ਜੋ ਹਰ ਇੱਕ ਦੇ ਰੇਂਜ ਦੇ ਵਿੱਚ ਹੋਵੇਗਾ। ਆਮ ਤੌਰ ਤੇ ਹੀਰੇ ਦੇ ਗਹਿਣੇ ਲੋਕਾਂ ਦੀ ਰੇਂਜ ਦੇ ਵਿੱਚ ਨਹੀਂ ਹੁੰਦੇ, ਇਸ ਕਰਕੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਜਲੰਧਰ ਦੇ ਮਾਡਲ ਟਾਊਨ 'ਚ ਲਾਂਚਿੰਗ ਦੌਰਾਨ ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੀ ਮੌਕੇ ਤੇ ਮੌਜੂਦ ਸਨ।
ਇਹ ਤਵਿਸਵਾ ਜਿਹੜਾ ਬ੍ਰਾਂਡ ਹੈ ਜੀ, ਅਸੀਂ ਆਪ ਖੋਲ੍ਹਿਆ ਜੀ।
ਇਹ ਇਸ ਕਰਕੇ ਖੋਲ੍ਹਿਆ ਗਿਆ ਸੀ ਕਿ ਆਮ ਲੋਕਾਂ ਦੇ ਨਾ ਜ਼ਿਹਨ ਦੇ ਵਿੱਚ ਇੱਕ ਹੀਰੇ ਨੂੰ ਲੈ ਕੇ ਬਹੁਤ ਵੱਡਾ ਕੰਸੈਪਟ ਹੁੰਦਾ ਵੀ ਹੀਰਾ ਆਪਾਂ ਆਮ ਖਰੀਦ ਹੀ ਨਹੀਂ ਸਕਦੇ। ਮੈਨੂੰ ਵੀ ਐਂ ਲੱਗਦਾ ਹੁੰਦਾ, ਮੈਂ ਵੀ ਨਹੀਂ ਅੱਜ ਤਾਈਂ ਖਰੀਦਿਆ ਕਦੇ। ਪਰ ਇਹ ਜਿਹੜਾ ਲੈਬ ਗਰੋਨ ਹੈਗਾ ਜੀ, ਤਾਂ ਇਹਦੇ 'ਤੇ ਜਿਹੜਾ ਨੈਚੁਰਲ ਹੀਰੇ ਦੇ ਵਿੱਚ ਪ੍ਰੋਸੈਸਿੰਗ ਸੇਮ ਹੈ, ਪਰ ਉਹਦੇ 'ਚ ਇੰਨਾ ਫਰਕ ਹੈ ਵੀ ਪੈਸੇ ਦਾ ਬੜਾ ਫਰਕ ਹੈ। ਇਹ 'ਚ ਤੁਸੀਂ ਆਪਣੀਆਂ ਖੁਆਇਸ਼ਾਂ ਪੂਰੀਆਂ ਕਰ ਸਕਦੇ ਹੋ, ਕਿਸੇ ਵੀ ਤਿਉਹਾਰ ਦੇ ਉੱਤੇ ਤੁਸੀਂ ਇਹਨੂੰ ਪਾ ਸਕਦੇ ਹੋ, ਜਿਵੇਂ ਸਾਡੀਆਂ ਧੀਆਂ ਭੈਣਾਂ, ਬਜ਼ੁਰਗ ਮਾਤਾਵਾਂ ਜਾਂ ਕਿਸੇ ਨੂੰ ਵੀ ਆਪਾਂ ਔਰ ਕਸਟਮਾਈਜ਼ ਕਰਾ, ਸਭ ਤੋਂ ਵੱਡੀ ਗੱਲ ਇਹਨੂੰ ਕਸਟਮਾਈਜ਼ ਕਰਾ ਸਕਦੇ ਹੋ। ਕੁਛ ਵੀ ਲਿਖਾਉਣਾ ਚਾਹੁੰਦੇ ਹੋ, ਆਪਦਾ ਨਾਂ ਲਿਖਾਉਣਾ ਚਾਹੁੰਦੇ ਹੋ ਹੀਰੇ ਦੇ ਨਾਲ, ਜਾਂ ਹੀਰੇ ਉੱਤੇ ਲਿਖਿਆ ਹੋਵੇ, ਜਾਂ ਕਿਸੇ ਵਾਚ ਦੇ ਉੱਤੇ, ਜਾਂ ਰਿੰਗ ਦੇ ਉੱਤੇ, ਜਾਂ ਬ੍ਰੈਸਲੇਟ ਜਾਂ ਲੋਕਟ, ਕੁਛ ਵੀ ਪਾਉਣਾ ਹੋਵੇ ਤਾਂ ਉਹ ਹੀਰੇ ਨਾਲ ਤੁਸੀਂ ਔਰ ਸੀਮਤ ਜਿਹੇ ਪੈਸੇ ਵਿੱਚ ਤੁਸੀਂ ਆਪਣੀਆਂ ਖੁਸ਼ੀਆਂ ਕਰ ਸਕਦੇ ਹੋ ਜੀ, ਉਹਨੂੰ ਤੁਸੀਂ ਹਾਸਲ ਕਰ ਸਕਦੇ ਹੋ। ਸੋ ਪਹਿਲਾ ਬ੍ਰਾਂਡ ਇਹ ਮੇਰੇ ਇਨ-ਲਾਜ਼ ਇੱਥੇ ਹੈਗੇ ਨੇ ਜੀ, ਅਤੇ ਮੇਰੇ ਨਾਲ ਪਾਰਟਨਰ ਸਾਡੇ ਅਨਿਲ ਜੀ ਹੈਗੇ ਨੇ, ਰੋਹਿਤ ਜੀ ਹੈਗੇ ਨੇ, ਅਤੇ ਸਾਡੇ ਜੈਸਮੀਨ ਜਿਹੜੀ ਬ੍ਰਾਂਡ ਐਮਬੈਸਡਰ ਸਾਡੇ ਹੈਗੇ ਨੇ, ਅਤੇ ਮੇਰਾ ਭਰਾ ਦੇਵ ਹੈ ਨਾ, ਅਸੀਂ ਇਕੱਠੇ ਹੀ ਰਹੇ ਹਾਂ ਸਾਰੀ ਉਮਰ ਜੀ, ਇਹ ਸਾਥ ਦੇਣ ਆਏ ਨੇ। ਸੋ ਇਹ ਖੋਲ੍ਹਿਆ, ਤੁਹਾਡੇ ਸਾਰਿਆਂ ਦੇ ਬੈਸਟ ਵਿਸ਼ੇਸ ਸਾਡੇ ਨਾਲ ਨੇ, ਹੈ ਨਾ ਜੀ। ਤਾਂ ਔਰ ਮੈਂ ਬੇਨਤੀ ਕਰੂੰਗਾ ਤੁਸੀਂ ਸੰਗਤ ਦੁਆਵਾਂ ਦਿਓ, ਹੋਰ ਬੈਸਟ ਵਿਸ਼ੇਸ ਦਿਓ ਵੀ ਸਾਡਾ ਇਹ ਬ੍ਰਾਂਡ ਵਧੀਆ ਚੱਲੇ।
ਜ਼ਿਕਰਯੋਗ ਹੈ ਕਿ ਇਸ ਟਵੀਸੀਆ ਨਾਮਕ ਬ੍ਰਾਂਡ ਲਾਂਚਿੰਗ ਦੇ ਮੌਕੇ ਤੇ ਬ੍ਰਾਂਡ ਐਮਬੈਸਡਰ ਜੈਸਮੀਨ ਬਾਜਵਾ ਤੇ ਪੰਜਾਬੀ ਕਲਾਕਾਰ ਦੇਵ ਖਰੋੜ ਵੀ ਉੱਥੇ ਹੀ ਮੌਜੂਦ ਸਨ। ਇਸ ਦੌਰਾਨ ਤਿੰਨਾਂ ਕਲਾਕਾਰਾਂ ਨੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਲਈ ਅਰਦਾਸ ਕੀਤੀ ਤੇ ਸਾਰੇ ਹੀ ਪੰਜਾਬੀਆਂ ਨੂੰ ਜਵੰਦਾ ਦੀ ਜਲਦੀ ਸਿਹਤਯਾਬ ਹੋਣ ਵਾਸਤੇ ਅਰਦਾਸ ਕਰਨ ਦੀ ਅਪੀਲ ਕੀਤੀ।
ਭਾਰਤ ਦੀ ਸਟਾਰ ਵੇਟ ਲਿਫਟਰ ਮੀਰਾਬਾਈ ਚਾਨੂ ਨੇ ਨਾਰਵੇ ਦੇ ਫੋਰਟ ਵਿੱਚ ਹੋਈ ਵਿਸ਼ਵ ਵੇਟ ਲਿਫਟਿੰਗ ਚੈਂਪੀਅਨਸ਼ਿਪ ਦੇ ਵਿੱਚ 48 ਕਿਲੋਗ੍ਰਾਮ ਵਰਗ ਵਿੱਚ ਚਾਂਦੀ ਦਾ ਤਗਮਾ ਜਿੱਤਿਆ। ਸੋ ਮੀਰਾਬਾਈ ਨੇ ਕੁੱਲ 199 ਕਿਲੋਗ੍ਰਾਮ ਭਾਰ ਚੁੱਕਿਆ ਤੇ ਇਹ ਤਗਮਾ ਹਾਸਲ ਕੀਤਾ।
ਦਰਅਸਲ ਸਨੈਚ 87 ਕਿਲੋਗ੍ਰਾਮ ਭਾਰ ਚੁੱਕਣ ਦੀਆਂ ਦੋ ਕੋਸ਼ਿਸ਼ਾਂ 'ਚ ਅਸਫਲ ਰਹੀ। ਉਸਨੇ ਕਲੀਨ ਐਂਡ ਜਰਕ ਦੇ ਵਿੱਚ ਸ਼ਾਨਦਾਰ ਵਾਪਸੀ ਕੀਤੀ, ਤਿੰਨੋਂ ਕੋਸ਼ਿਸ਼ਾਂ ਆਸਾਨੀ ਦੇ ਨਾਲ ਪੂਰੀਆਂ ਕੀਤੀਆਂ। ਮੀਰਾਬਾਈ ਚਾਨੂ ਨੇ ਆਖਰੀ ਵਾਰ 2021 ਟੋਕੀਓ ਓਲੰਪਿਕ 'ਚ 115 ਕਿਲੋਗ੍ਰਾਮ ਭਾਰ ਚੁੱਕਿਆ ਸੀ, ਜਿੱਥੇ ਉਸਨੇ ਚਾਂਦੀ ਦਾ ਤਗਮਾ ਜਿੱਤਿਆ ਸੀ। ਸੋਨ ਤਗਮਾ ਉੱਤਰੀ ਕੋਰੀਆ ਦੀ ਰੀ ਸੋਂਗ ਗਮ ਨੇ ਜਿੱਤਿਆ ਹੈ। ਉਸਨੇ 213 ਕਿਲੋਗ੍ਰਾਮ ਭਾਰ ਚੁੱਕ ਕੇ ਇੱਕ ਨਵਾਂ ਵਿਸ਼ਵ ਰਿਕਾਰਡ ਬਣਾਇਆ ਹੈ। ਉਸ ਦੀਆਂ ਆਖਰੀ ਦੋ ਕੋਸ਼ਿਸ਼ਾਂ 120 ਕਿਲੋਗ੍ਰਾਮ ਤੇ 122 ਕਿਲੋਗ੍ਰਾਮ ਸਨ। ਇਸ ਮੁਕਾਬਲੇ 'ਚ ਕਾਂਸੇ ਦਾ ਤਗਮਾ ਥਾਈਲੈਂਡ ਦੀ ਥਨਾਯਾਥੋਨ ਸੁਖਚਾਰੂ ਨੇ ਜਿੱਤਿਆ ਹੈ। ਉਸਨੇ 198 ਕਿਲੋਗ੍ਰਾਮ ਭਾਰ ਚੁੱਕਿਆ ਹੈ। ਜ਼ਿਕਰਯੋਗ ਹੈ ਕਿ ਇਹ ਮੀਰਾਬਾਈ ਚਾਨੂ ਦਾ ਵਿਸ਼ਵ ਚੈਂਪੀਅਨਸ਼ਿਪ ਦੇ ਵਿੱਚ ਤੀਜਾ ਤਗਮਾ ਹੈ। ਉਹ 2017 ਚ ਵਿਸ਼ਵ ਚੈਂਪੀਅਨ ਸੀ ਅਤੇ 2022 ਚ ਚਾਂਦੀ ਦਾ ਤਗਮਾ ਜਿੱਤਿਆ। 31 ਸਾਲਾਂ ਚਾਨੂ ਨੇ ਪਹਿਲਾਂ 49 ਕਿਲੋਗ੍ਰਾਮ ਵਰਗ 'ਚ ਭਾਰ ਚੁੱਕਿਆ ਸੀ। ਹਾਲਾਂਕਿ 2024 ਪੈਰਿਸ ਓਲੰਪਿਕ 'ਚ 49 ਕਿਲੋਗ੍ਰਾਮ ਵਰਗ ਨੂੰ ਹਟਾ ਦਿੱਤਾ ਗਿਆ, ਜਿਸ ਕਾਰਨ ਉਸ ਨੂੰ 48 ਕਿਲੋਗ੍ਰਾਮ ਵਰਗ 'ਚ ਜਾਣਾ ਪਿਆ।
ਸੋ ਇਹ ਸਨ Punjab News ਦੀ ਅਹਿਮ ਖਬਰਾਂ। ਇਸ ਦੇ ਨਾਲ ਹੀ ਤੁਸੀਂ ਮੈਨੂੰ ਦਿਓ ਆਗਿਆ। ਧੰਨਵਾਦ।